ਅ, ਇੱਥੇ ਐਮਐਲਏ ਸਾਹਿਬ ਵੀ ਇੱਥੇ ਆਏ ਹੋਏ ਨੇ, ਐਮਐਲਏ ਦਿਆਲ ਖੋਰਾ ਜੀ ਤੇ ਐਸਡੀਐਮ ਸਾਹਿਬ ਵੀ ਮੌਕੇ ਤੇ ਪਹੁੰਚੇ ਹੋਏ ਤੇ ਪੂਰਾ ਪ੍ਰਸ਼ਾਸਨ ਇੱਥੇ। ਅ, ਤੁਸੀਂ ਸਾਰੇ ਜਾਣਦੇ ਹੋ ਹੜ੍ਹਾਂ ਦੀ ਅ, ਜਿਵੇਂ ਸਿਚੁਏਸ਼ਨ ਪੰਜਾਬ 'ਚ ਬਣੀ ਹੋਈ ਹੈ ਤੇ ਦਰਿਆ ਦੇ ਪਾਣੀ ਦਾ ਫਲੋ ਵੀ ਜ਼ਿਆਦਾ ਹੈ ਤੇ ਇੱਥੇ ਬੰਦ ਥੋੜਾ ਜਿਹਾ ਕਮਜ਼ੋਰ ਅ, ਇੱਥੇ ਕੁਝ ਪਾਰਟ ਆਫ ਦਰਿਆ ਦਾ ਹੋ ਗਿਆ ਸੀਗਾ ਤੇ ਉਹਦੀ ਮੁਰੰਮਤ ਦਾ ਕੰਮ ਵੀ ਚੱਲ ਰਿਹਾ ਤੇ ਉੱਥੇ ਰੋਕ ਪਾਉਣ ਦੇ ਲਈ ਅ, ਜੋ ਮਿੱਟੀ ਦੇ ਕੱਟੇ ਵਗੈਰਾ ਪ੍ਰਸ਼ਾਸਨ ਵੱਲੋਂ ਲਾਏ ਜਾ ਰਹੇ ਨੇ। ਤੇ ਐਮਐਲਏ ਸਾਹਿਬ ਆਪ ਹੀ ਜਦੋਂ ਅ, ਮੈਂ ਤਾਂ ਐਮਐਲਏ ਸਾਹਿਬ ਦੇ ਬਾਅਦ ਹੀ ਆਈ ਸੀਗੀ ਤੇ ਆਪ ਖੜ ਕੇ ਉਹ ਸਾਰਾ ਦੇਖ ਰਹੇ ਸੀਗੇ ਤੇ ਜੋ ਵੀ ਸਟਾਪਸ ਵਗੈਰਾ ਲਾਏ ਜਾ ਰਹੇ ਨੇ, ਪੱਥਰ ਹੋ ਗਿਆ, ਉਹ ਜਾਲ ਦੇ ਵਿੱਚ ਪਾ ਕੇ ਤੇ ਉਹ ਸਾਰਾ ਕੁਝ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈਗਾ ਤਾਂ ਕਿ ਏਰੀਆ ਦੇ ਔਰ ਕਟਾਵ ਨਾ ਹੋਏ, ਇਰੋਜ਼ਨ ਨੂੰ ਅ, ਬਚਾਇਆ ਜਾ ਸਕੇ ਤਾਂ ਕਿ ਅ, ਲੋਕਾਂ ਦਾ ਨੁਕਸਾਨ ਨਾ ਹੋਵੇ।
ਇੱਥੇ ਪੁਲਿਸ ਵੱਲੋਂ ਚੈੱਕ ਪੋਸਟ ਵੀ ਬਣਾਉਂਦੀ, ਪਹਿਲਾਂ ਹਰ ਇੱਕ ਵਾਰ ਚੈੱਕ ਪੋਸਟ ਬਣਦੀ ਹਰ ਸਥਿਤੀ ਦੇ ਵਿੱਚ, ਇੱਥੇ ਪੁਲਿਸ ਵੱਲੋਂ ਕੋਈ ਚੈੱਕ ਪੋਸਟ ਜਾਂ ਕੋਈ ਗਸ਼ਤ ਵਗੈਰਾ ਜੀ?
ਹਾਂਜੀ, ਉਹੀ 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 ਦੇਖਣ ਦੇ ਲਈ, ਅ, ਕਿਉਂਕਿ ਦੇਖੀਏ ਹਜੇ ਤੱਕ ਅ, ਅ, ਸਾਰਾ ਕੁਝ ਠੀਕ ਹੈ, ਕੋਈ ਨੁਕਸਾਨ ਨਹੀਂ ਹੋਇਆ, ਉਹੀ ਦੇਖਣ ਦੇ ਲਈ ਅ, ਮੈਂ ਆਈ ਸੀਗੀ। ਜੋ ਪੁਲਿਸ ਵੱਲੋਂ ਇੱਥੇ ਅ, ਲੋੜ ਹੈਗੀ ਅ, ਉਸ ਚੀਜ਼ ਨੂੰ ਕੀਤਾ ਜਾਏਗਾ ਤੇ ਐਸਐਚਓ ਨੂੰ ਵੀ ਡਾਇਰੈਕਸ਼ਨ ਦਿੱਤੀ ਗਈਆਂ ਨੇ ਇਮੀਡੀਏਟਲੀ ਸਾਡੇ ਧਿਆਨ 'ਚ ਲੈ ਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਪ੍ਰੈਜ਼ੈਂਸ ਚੌਵੀ ਘੰਟੇ ਜਦੋਂ ਤੱਕ ਇਹ ਸਥਿਤੀ ਅ, ਪੂਰੀ ਨਾਰਮਲ ਨਹੀਂ ਹੁੰਦੀ ਉਸ ਟਾਈਮ ਤੱਕ ਪ੍ਰੈਜ਼ੈਂਟ ਰਹੇਗੀ police.
Thank you sir. Sutlej ਦਰਿਆ ਤੇ ਆਏ ਹੋ ਤੁਸੀਂ, ਕੀ ਪੋਜੀਸ਼ਨ ਇਸ ਟਾਈਮ ਸਤਲੁਜ ਬੰਦ ਦੀ ਤੁਸੀਂ ਬੰਦ?
ਦੇਖੋ, ਅਸੀਂ ਅੱਜ ਧੁਲੇਵਾਲ ਪਿੰਡ ਦੇ ਵਿੱਚ ਆਏ ਹਾਂ, ਮਾਛੀਵਾੜਾ ਸਬ ਤਹਿਸੀਲ ਦੇ ਵਿੱਚ। ਅਹ ਜਿਹੜਾ ਪਿੱਛੋਂ ਪਾਣੀ ਛੱਡਿਆ ਵੇ ਸਤਲੁਜ ਤੋਂ ਉਣੰਜਾ ਹਜ਼ਾਰ ਕਿਊਸਿਕ ਚੱਲ ਰਿਹਾ ਤੇ ਸਭ ਕੁਝ ਅੰਡਰ ਕੰਟਰੋਲ ਹੈ। ਇਹ ਏਰੀਆ ਵੈਸੇ ਵੀ ਪਿੱਛੇ ਦੋ ਹਜ਼ਾਰ ਉੱਨੀ ਦੀ ਗੱਲ ਕਰੀਏ, ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤੇ ਲਗਭਗ ਇੱਕ ਵਾਰੀ ਤਿੰਨ ਲੱਖ ਕਿਊਸਿਕ ਤੇ ਇੱਕ ਵਾਰੀ ਦੋ ਲੱਖ ਕਿਊਸਿਕ ਪਾਣੀ ਚੱਲ ਚੱਲ ਚੁੱਕਾ ਵੇ। ਸੋ ਉਣੰਜਾ ਹਜ਼ਾਰ ਕੋਈ ਡੇਂਜਰ ਵਾਲਾ ਮਾਰਕ ਨਹੀਂ ਹੈਗਾ। ਹਾਂ, ਮਿੱਟੀ ਥੋੜੀ ਸਾਡੀ ਇੱਥੇ ਖੁਰੀ ਹੈ, ਉਹ ਅਸੀਂ ਮਿੱਟੀ ਪਾ ਰਹੇ ਹਾਂ ਔਰ ਰਿਪੇਅਰ ਕਰ ਰਹੇ ਹਾਂ।
ਜਿੱਦਾਂ ਆ ਰਿਹਾ ਸੀ ਵੀ ਇੱਥੇ ਖੋਰਾ ਲੱਗ ਰਿਹਾ ਵਾ, ਢਾਹ ਲੱਗ ਰਹੀ ਖੇਤਾਂ ਨੂੰ, ਜ਼ਮੀਨ ਨੂੰ ਮਿੱਟੀ ਲੱਗ ਰਹੀ ਆ, ਉਸ ਵੱਲੋਂ ਸਿੰਚਾਈ ਵਿਭਾਗ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ ਜੀ?
ਨਹੀਂ ਨਹੀਂ, ਖੇਤਾਂ ਤੁਸੀਂ ਨਹੀਂ, ਤੁਸੀਂ ਇਹ ਦੇਖ ਸਕਦੇ ਹੋ, ਕਿਸੇ ਵੀ ਸਿੰਚਾਈ ਖੇਤੀ ਵਾਲੀ ਜ਼ਮੀਨ ਨੂੰ ਢਾਹ ਨਹੀਂ ਲੱਗ ਰਹੀ ਹੈਗੀ। ਐਕਚੁਅਲੀ ਜਿੱਥੇ ਥੱਲੇ ਸਟੱਡ ਲਾਏ ਸੀ ਨਾ, ਸਟੱਡ ਦਾ ਲੈਵਲ ਰਹਿ ਗਿਆ ਨੀਵਾਂ, ਪਾਣੀ ਹੈਗਾ ਉੱਪਰ। ਜਦੋਂ ਪਾਣੀ ਘੁੰਮਣਾ ਸਟੱਡ ਦੇ ਉੱਪਰਲੀ ਮਿੱਟੀ ਖੋਰ ਰਿਹਾ ਹੋਵੇ, ਉਹ ਅਸੀਂ ਮਿੱਟੀ ਦੀ ਰਿਪੇਅਰ ਕਰ ਰਹੇ ਹਾਂ। ਸਟੱਡ ਥੱਲੇ ਗਏ ਨੇ, ਬੈਂਕ ਸਾਡੇ ਸੇਫ ਹੈਗੇ ਨੇ, ਕੋਈ ਐਸੀ ਗੱਲ ਨਹੀਂ।
ਤੇ ਉਸ ਲਈ ਮਿੱਟੀ ਦੇ ਬੋਰੇ ਵਗੈਰਾ, ਕਿਸ਼ਤੀਆਂ ਵਗੈਰਾ, ਕੀ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ ਜੀ?
ਵੇਖੋ, ਸਾਡੇ ਕੋਲ ਕਿਸ਼ਤੀਆਂ ਵੀ ਹੈਗੀਆਂ ਵੇ, ਲਾਈਫ ਜੈਕਟਸ ਵੀ ਹੈਗੀਆਂ, ਸਰਚ ਲਾਈਟਸ ਵੀ ਹੈਗੀਆਂ ਵੇ। ਸਾਡੀ ਮਨਰੇਗਾ ਦੀ ਲੇਬਰ ਵੀ ਕਰ ਰਹੀ ਹੈ, ਠੇਕੇਦਾਰ ਲੇਬਰ ਪੰਜਾਹ ਬੰਦੇ ਕੰਮ ਕਰ ਰਹੇ ਨੇ, ਲਗਭਗ ਪੰਜਾਹ ਦੇ ਕਰੀਬ। ਮਨਰੇਗਾ ਦੇ ਬੰਦੇ ਸੌ ਮੈਂ ਹੋਰ ਬੁਲਾਉਣੇ ਜਿਹੜੇ ਬੋਰੇ ਭਰਨ ਵਾਸਤੇ ਹੈਗੇ ਨੇ ਤੇ ਸੁਫੀਸ਼ੀਐਂਟ ਅਰੇਂਜਮੈਂਟ ਪੰਦਰਾਂ ਹਜ਼ਾਰ ਬੈਗ ਸਾਡੇ ਕੋਲ ਸਪੇਅਰ ਪਿਆ ਹੋਇਆ।
ਇਹ ਕਿਊਸਕ ਕਿੰਨੇ ਕੁ ਪਾਣੀ ਜਿਹੜਾ ਸਤਲੁਜ ਦਰਿਆ ਵਾ, ਕਿੰਨੇ ਹਜ਼ਾਰ ਕਿਊਸਕ, ਕਈ ਥਾਵਾਂ ਤੋਂ ਖਬਰਾਂ ਆ ਰਹੀਆਂ ਟੁੱਟ ਰਿਹਾ, ਆਪਣੇ ਤਾਂ ਫਿਲਹਾਲ ਚੌੜਾਈ ਇੱਥੇ ਕਾਫੀ ਆ, ਕਿੰਨਾ ਕੁ ਕਿਊਸਕ ਪਾਣੀ ਦੀ ਸਮਰੱਥਾ ਝੱਲਣ ਦੇ ਹੈਗਾ ਜੀ ਸਤਲੁਜ, ਕਿੰਨਾ ਤੱਕ ਆਪਾਂ ਡੇਂਜਰ ਤੋਂ ਬਚ ਸਕਦੇ?
ਹੂੰ ਮੈਂ ਦੱਸਿਆ ਨਾ ਤੁਹਾਨੂੰ, ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਤਿੰਨ ਲੱਖ ਕਿਊਸਿਕ ਪਾਣੀ ਇਸ ਦਰਿਆ ਨੇ ਝੱਲਿਆ ਵੇ ਤੇ ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਪੌਣੇ ਦੋ ਦਾ ਤੋਂ ਦੋ ਲੱਖ ਕਿਊਸਿਕ ਪਾਣੀ ਜਿਹੜਾ ਇਸ ਦਰਿਆ ਨੇ ਝੱਲਿਆ ਵੇ। ਹੁਣ ਤੇ ਪਾਣੀ ਸਿਰਫ ਉਣੰਜਾ ਹਜ਼ਾਰ ਕਿਊਸਿਕ ਹੈ। ਸੋ ਕੋਈ ਵੀ ਡਰਨ ਦੀ ਲੋੜ ਨਹੀਂ, ਨਥਿੰਗ ਟੂ ਵਰੀ। ਪਿੰਡ ਦੇ ਇੱਥੇ ਸਰਪੰਚ ਸਾਹਿਬ ਖੜੇ ਹੋਣਗੇ। ਇਹ ਲੋਕਲ ਜਿਹੜੇ ਵਸਨੀਕ ਹੁੰਦੇ ਨਾ, ਇਹਨਾਂ ਨੂੰ ਸਾਡੇ ਕੰਪੈਰੀਟਿਵਲੀ ਜ਼ਿਆਦਾ ਪਤਾ ਵੇ।
ਜੀ ਜੀ
ਮੈਂ ਇੱਥੇ ਆਇਆ ਵਾਂ, ਸਾਲ ਦੋ ਸਾਲ ਨੂੰ ਮੇਰੀ ਬਦਲੀ ਹੋ ਜਾਣੀ ਹੈ। ਅਲਟੀਮੇਟਲੀ ਜਿਹੜੀ ਮੇਰੀ ਇਨਪੁਟ ਹੈ ਇਹਨਾਂ ਲੋਕਾਂ ਕੋਲ ਹੀ ਆਣੀ ਹੈ।
ਜੀ ਜੀ।
ਸੋ ਇਹ ਸਰਪੰਚ ਸਾਹਿਬ ਆ ਗਏ ਨੇ, ਇਹਨਾਂ ਦੇ ਦੱਸਣ ਅਨੁਸਾਰ ਜਿੰਨਾ ਕੁ ਪਾਣੀ ਹੁਣ ਚੱਲ ਰਿਹਾ, ਇਹ 'ਚ ਇੱਕ ਪਰਸੈਂਟ ਵੀ ਖਤਰੇ ਵਾਲੀ ਕੋਈ ਗੱਲ ਨਹੀਂ। ਹਾਂਜੀ ਸਰਪੰਚ ਸਾਹਿਬ।
ਨਹੀਂ, ਨੋ ਪ੍ਰੋਬਲਮ ਸਰ, ਕੋਈ ਖਤਰਾ ਨਹੀਂ।
ਸੋ
ਸਰਪੰਚ ਸਾਹਿਬ, ਕਿੱਦਾਂ ਲੱਗੇ ਹੋਏ ਲੇਬਰ ਇੱਥੇ ਵਗੈਰਾ, ਕੀ ਲੱਗ ਰਿਹਾ ਜੀ ਇੱਥੇ?
ਜੀ ਦੇਖੋ, ਸਥਿਤੀ ਜਿਹੜੀ ਹੈ ਜੀ ਕੰਟਰੋਲ 'ਚ ਹੈ।
ਜੀ।
ਤੇ ਪਾਣੀ ਪਹਿਲਾਂ ਜ਼ਿਆਦਾ ਸੀਗਾ, ਹੁਣ ਤਾਂ ਵੈਸੇ ਪਾਣੀ ਵੀ ਘਟ ਗਿਆ ਜੀ।
ਜੀ ਜੀ।
ਹਾਂਜੀ ਹਾਂਜੀ ਖੋਰਾ ਕੋਈ ਖਤਰੇ ਵਾਲੀ ਗੱਲ ਨਹੀਂ ਜੀ, ਥੋੜਾ ਖੋਰਾ ਕਰਿਆ ਉਹ, ਮਤਲਬ ਬੈਗ ਬੂਗ ਲਾ ਰਹੇ ਲੇਬਰ।
ਕੋਈ ਖਤਰੇ ਵਾਲੀ ਗੱਲ ਤਾਂ ਨਹੀਂ? ਕਿਤੋਂ ਹੋਰ ਵੀ ਢਾਹ ਹੈਗੀ ਧੁਲੇਵਾਲ ਤੋਂ ਇਲਾਵਾ, ਕਿਤੇ ਹੋਰ ਵੀ ਢਾਹ ਲੱਗੀ ਜੀ?
ਨਹੀਂ ਨਹੀਂ, ਹੋਰ ਕਿਤੇ ਧੁੱਲੇ ਵਾਲੀ ਆ, ਇਹੀ ਬਸ ਥੋੜਾ ਕਰਦਾ ਥੋੜਾ ਜਿਹਾ ਥੱਲੇ ਨੂੰ ਜਾ ਕੇ, ਥੱਲੇ ਵਾਲੀ ਸਾਈਡ ਨੂੰ। ਇੱਥੋਂ ਹੈਗਾ ਪੰਜ ਕਿੱਲਿਆਂ ਦੇ ਵਿੱਚ ਏਰੀਏ 'ਚ ਕਰਦਾ ਘਟਾ।
ਮਾਛੀਵਾੜੇ ਦੀ ਗੱਲ ਕਰੀਏ, ਸਿਰਫ ਧੁਲੇਵਾਲ ਪਿੰਡ ਹੈ, ਹੋਰ ਕਿਤੇ ਵੀ ਨਹੀਂ ਹੈਗਾ। ਮੈਂ ਸਾਰੇ ਵਿਜ਼ਿਟ ਪਿੰਡਾਂ
ਇਹ ਮਾਛੀਵਾੜਾ ਜਿਹੜਾ ਸਤਲੁਜ ਦਰਿਆ ਦੀ ਹੱਦ ਆ, ਇਸ ਕਿੱਥੋਂ ਲੈ ਕੇ ਕਿੱਥੇ ਤੱਕ ਪੈਂਦੀ ਜੀ ਆਪਣੀ ਇਹ?
ਅ, ਇਹ ਮੈਂ ਤੁਹਾਨੂੰ ਚੈੱਕ
ਸ਼ੇਰਗੜ੍ਹ ਤੋਂ ਲੈ ਕੇ ਇੱਥੋਂ ਸਾਰੇ ਧੁਲੇਵਾਲ ਨਾਜ਼ੁਕ ਪੁਆਇੰਟ ਦੱਸਿਆ ਰਿਹਾ ਵਾ।
ਸ਼ੇਰਗੜ੍ਹ, ਸ਼ੇਰਗੜ੍ਹ।
ਹਾਂ, ਬਸ ਇਹੋ ਹੀ ਇੱਕ, ਇਸੇ ਕਰਕੇ ਅਸੀਂ ਇੱਥੇ ਖੜੇ ਹਾਂ, ਸਾਰਾ ਪ੍ਰਸ਼ਾਸਨ ਇੱਥੇ ਹੈ, ਕਾਨੂੰਗੋ ਹੈਗੇ ਨੇ ਇੱਥੇ, ਮੇਰੇ ਨਾਇਬ ਤਹਿਸੀਲਦਾਰ ਨੇ, ਡਰੇਨੇਜ ਡਿਪਾਰਟਮੈਂਟ ਦੇ ਐਸਡੀਓ ਵੀ ਇੱਥੇ ਨੇ, ਜੇਈ ਵੀ ਇੱਥੇ ਨੇ, ਸਾਰਾ ਸਟਾਫ ਇੱਥੇ ਹੈਗਾ। ਔਰ ਡੈਫੀਨੇਟਲੀ ਜਿਹੜਾ ਇਹ ਮਾੜਾ ਮੋਟਾ ਰਹਿ ਗਿਆ ਉਹ ਰਿਪੇਅਰ ਕਰਨ ਵਾਲਾ, ਉਹ ਵੀ ਦੋ ਤਿੰਨ ਘੰਟੇ ਤੱਕ ਰਿਪੇਅਰ ਕਰ ਲਵਾਂਗੇ, ਕੋਈ ਖਤਰੇ ਵਾਲੀ ਗੱਲ ਨਹੀਂ ਹੈ।
ਠੀਕ।